ਪੰਜਾਬ ਦੇ ਮੌਸਮ ਦੀ ਗੱਲ ਕਰੀਏ ਤਾਂ ਸਭ ਤੋਂ ਪਹਿਲਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਤੇ ਨਾਲ ਘੰਟੀ ਵਾਲਾ ਬਟਨ ਜ਼ਰੂਰ ਦੱਬਿਓ। ਚੱਲਦੀ ਹੋਈ ਵੀਡੀਓ ਨੂੰ ਲਾਈਕ, ਕਮੈਂਟ ਅਤੇ ਸ਼ੇਅਰ ਵੀ ਜ਼ਰੂਰ ਕਰਿਓ। ਅੱਜ ਗੱਲ ਕਰਦੇ ਹਾਂ 23 ਮਈ ਨੂੰ ਪੰਜਾਬ ਦਾ ਮੌਸਮ ਕਿਹੋ ਜਿਹਾ ਰਹਿ ਸਕਦਾ ਹੈ। ਪਿਛਲੇ ਦਿਨੀ ਜਿਹੜਾ ਮੀਂਹ ਹਨੇਰੀ ਪੰਜਾਬ ਦੇ ਵਿੱਚ ਦੇਖਿਆ ਗਿਆ, ਉਸ ਕਰਕੇ ਗਰਮੀ ਤੋਂ ਰਾਹਤ ਮਿਲੀ ਹੋਈ ਹੈ। ਤਕਰੀਬਨ ਪੰਜਾਬ ਦੇ ਵਿੱਚ ਟੈਂਪਰੇਚਰ ਵੀ ਕਾਫੀ ਹੇਠਾਂ ਆਇਆ ਹੈ ਤੇ ਗਰਮੀ ਅਤੇ ਹੁਮਸ ਤੋਂ ਵੀ ਰਾਹਤ ਮਿਲੀ ਹੋਈ ਹੈ। ਪੂਰੇ ਦੀਆਂ ਹਵਾਵਾਂ ਲਗਾਤਾਰ ਪੰਜਾਬ ਦੇ ਵਿੱਚ ਚੱਲ ਰਹੀਆਂ ਨੇ, ਜਿਸ ਕਰਕੇ ਨਮੀ ਪੰਜਾਬ ਦੇ ਵਿੱਚ ਅਜੇ ਵੀ ਬਣੀ ਹੋਈ ਹੈ, ਜਿਸ ਕਰਕੇ ਅੱਜ ਵੀ ਦੁਪਹਿਰ ਤੋਂ ਬਾਅਦ ਘੱਟ ਖੇਤਰੀ ਬੱਦਲਵਾਈ ਕਿਤੇ ਨਾ ਕਿਤੇ ਬਣਨ ਦੀ ਉਮੀਦ ਰਹਿ ਸਕਦੀ ਹੈ। ਅੱਜ ਵੀ ਜਾਂ ਕੱਲ੍ਹ ਨੂੰ ਵੀ ਵੱਡੇ ਪੱਧਰ 'ਤੇ ਬਣ ਸਕਦੀ ਹੈ। ਇਹ ਜ਼ਿਆਦਾਤਰ ਮੀਂਹ ਦੀਆਂ ਕਾਰਵਾਈਆਂ ਮਾਲਵੇ ਦੇ ਵਿੱਚ ਹੋਣ ਦੀ ਵਧੇਰੇ ਆਸ ਰਹੇਗੀ। ਕਿਹੜੇ ਖੇਤਰ 'ਚ ਬਣਦਾ ਹੈ, ਇਹ ਕੁਦਰਤ 'ਤੇ ਨਿਰਭਰ ਕਰਦਾ ਹੈ। ਜੇਕਰ ਮਾਲਵੇ ਦੇ ਵਿੱਚ ਅੱਜ ਦੁਪਹਿਰ ਤੋਂ ਬਾਅਦ ਬੱਦਲ ਬਣਦਾ ਹੈ, ਜੇਕਰ ਇਹ ਥੋੜ੍ਹਾ ਜਿਹਾ ਉੱਪਰ ਵੱਲ ਨੂੰ ਰਹਿੰਦਾ ਹੈ ਤਾਂ ਇਹ ਮਾਝੇ ਦੇ, ਦੁਆਬੇ ਦੇ ਅਤੇ ਪੁਆਧ ਦੇ ਖੇਤਰਾਂ ਨੂੰ ਪ੍ਰਭਾਵਿਤ ਕਰ ਸਕਦਾ ਹੈ, ਕਿਉਂਕਿ ਮੀਂਹ ਦੇ ਨਾਲ ਹਨੇਰੀ ਵੀ ਜ਼ਰੂਰ ਚੱਲੇਗੀ। ਜੇਕਰ ਹੇਠਾਂ ਵੱਲ ਨੂੰ ਰਹਿੰਦਾ ਹੈ ਤਾਂ ਫਿਰ ਕੁਝ ਕੁ ਇਲਾਕੇ ਰਾਜਸਥਾਨ ਦੇ ਅਤੇ ਕੁਝ ਕੁ ਇਲਾਕੇ ਹਰਿਆਣੇ ਦੇ ਹੋ ਸਕਦੇ ਨੇ ਜਿਨ੍ਹਾਂ ਦੇ ਵਿੱਚ ਮੀਂਹ ਹਨੇਰੀ ਦਾ ਦੌਰ ਦੇਖਿਆ ਜਾਵੇ। ਹਨੇਰੀ ਜ਼ਿਆਦਾ ਹੋਵੇਗੀ, ਮੀਂਹ ਦੀ ਉਮੀਦ ਟੁੱਟਵੇਂ ਤੌਰ 'ਤੇ ਹੋਵੇਗੀ। ਜੇਕਰ ਅੱਜ ਇਹ ਕਾਰਵਾਈਆਂ ਨਹੀਂ ਹੁੰਦੀਆਂ ਤਾਂ ਕੱਲ੍ਹ ਨੂੰ ਵੱਡੇ ਪੱਧਰ 'ਤੇ ਹੋਣ ਦੀ ਸੰਭਾਵਨਾ ਰਹੇਗੀ। ਦੂਸਰੀ ਤਰਫ ਰਾਜਸਥਾਨ ਦੇ ਵਿੱਚ ਗਰਮੀ ਦਾ ਕਹਿਰ ਲਗਾਤਾਰ ਜਾਰੀ ਹੈ ਅਤੇ ਪਹਾੜੀ ਇਲਾਕਿਆਂ ਦੇ ਵਿੱਚ ਲਗਾਤਾਰ ਮੀਂਹ ਅਤੇ ਬਰਫ਼ਬਾਰੀ ਦਾ, ਮੀਂਹ ਅਤੇ ਹਨੇਰੀ ਦਾ ਦੌਰ ਲਗਾਤਾਰ ਦੇਖਿਆ ਜਾ ਰਿਹਾ ਹੈ। ਪੰਜਾਬ ਦੇ ਵਿੱਚ ਅੱਜ ਅਤੇ ਕੱਲ੍ਹ ਨੂੰ ਵੀ ਟੁੱਟਵੇਂ ਤੌਰ 'ਤੇ ਮੀਂਹ ਹਨੇਰੀ ਦਾ ਦੌਰ ਜਾਰੀ ਰਹਿ।